The Phagwara Headline Live ਤੇ ਮੈਂ ਹਾਂ Jagjit Chana ਤੇ ਤੁਸੀਂ ਦੇਖ ਰਹੇ ਹੋ ਸਾਡਾ ਦੂਸਰਾ ਚੋਣ ਬੁਲਿਟਨ। ਫਗਵਾੜਾ ਦੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਹੁਣ ਚੋਣ ਮੁਹਿੰਮ ਵੀ ਭਖ ਚੁੱਕੀ ਹੈ, ਅਖਾੜਾ ਵੀ ਭਰ ਚੁੱਕਾ ਹੈ, ਉਮੀਦਵਾਰਾਂ ਦੇ ਦਿਲਾਂ ਦੀ ਧੜਕਣ ਵੀ ਤੇਜ਼ ਹੋ ਰਹੀ ਹੈ ਤੇ ਉਹਨਾਂ ਤੇਜ਼ ਧੜਕਣਾਂ ਦੇ ਵਿੱਚ ਉਹਨਾਂ ਦੇ ਸਮਰਥਕਾਂ ਦੀਆਂ ਧੜਕਣਾਂ ਵੀ ਤੇਜ਼ ਹੋ ਰਹੀਆਂ ਨੇ। ਦੀ ਫਗਵਾੜਾ ਹੈਡਲਾਈਨ ਲਾਈਵ ਪੂਰੀ ਨਜ਼ਰ ਰੱਖ ਰਹੀ ਹੈ ਪੰਚਾਇਤੀ ਚੋਣਾਂ ਵਿੱਚ। ਅਸੀਂ ਵੱਖ-ਵੱਖ ਪਿੰਡਾਂ ਵਿੱਚ ਜਾ ਰਹੇ ਹਾਂ, ਉੱਥੋਂ ਦੇ ਜੋ ਚੋਣ ਮੁਹਿੰਮ ਹੈ ਉਹਨਾਂ ਦੀ ਗਰਮੀ ਵੀ ਤੁਹਾਨੂੰ ਦਿਖਾਵਾਂਗੇ। ਔਰ ਸਰਦੀਆਂ ਦੇ ਇਸ ਮੌਸਮ ਦੇ ਵਿੱਚ ਜਦੋਂ ਕਿ ਛੇ ਵਜੇ ਤੋਂ ਬਾਅਦ ਟੈਂਪਰੇਚਰ ਡਾਊਨ ਹੋਣਾ ਸ਼ੁਰੂ ਹੁੰਦਾ ਹੈ, ਉਹ ਉਹ- ਉਸੇ ਵੇਲੇ ਚੋਣ ਮੈਦਾਨ ਵਿੱਚ ਕੁੱਦੇ ਉਮੀਦਵਾਰ ਜਿਹੜੇ ਆ ਉਹਨਾਂ ਦਾ ਪਾਰਾ ਵੀ ਜੋ ਹੈ ਉਹ ਤੇਜ਼ ਹੋ ਜਾਂਦਾ ਹੈ ਚੋਣ ਜਲਸਿਆਂ ਦੇ ਨਾਲ। ਔਰ ਅੱਜ ਦੇ ਚੋਣ ਬੁਲੇਟਿਨ ਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਫਗਵਾੜਾ ਦੀਆਂ ਇਕਾਨਵੇਂ ਪੰਚਾਇਤੀ ਜੋ ਅ, ਪਿੰਡ ਸਨ, ਉਹਨਾਂ ਵਿੱਚੋਂ ਸਤਾਰਾਂ ਤੇ ਸੰਮਤੀਆਂ ਬਣ ਚੁੱਕੀਆਂ ਨੇ, ਬਹੁਤ ਸੰਮਤੀਆਂ ਬਣ ਚੁੱਕੀਆਂ ਨੇ ਅਤੇ ਬਾਕੀ ਦੇ ਪਿੰਡਾਂ ਦੇ ਲਈ ਜੋ ਉਮੀਦਵਾਰ ਜਿਹੜੇ ਆ, ਘੱਟ ਇੱਕ ਸੌ ਪਚੱਤਰ ਦੇ ਕਰੀਬ ਉਮੀਦਵਾਰ ਸਰਪੰਚਾਂ ਦੇ ਲਈ ਚੋਣ ਮੈਦਾਨ ਦੇ ਵਿੱਚ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਦੁਕਾਨ ਦੁਕੋਨਾ ਮੁਕਾਬਲਾ ਹੋ ਰਿਹਾ ਹੈ, ਪਰ ਕਈ ਪਿੰਡਾਂ ਦੇ ਵਿੱਚ ਤਿਕੋਨਾ ਮੁਕਾਬਲਾ ਵੀ ਦੇਖਣ ਨੂੰ ਮਿਲ ਰਿਹਾ ਹੈ। ਅ, ਪੰਚਾਂ ਦੇ ਵਿੱਚ ਇਸ ਵਾਰ ਕੋਸ਼ਿਸ਼ ਕੀਤੀ ਗਈ ਹੈ ਪਿੰਡਾਂ ਵਿੱਚ ਬਹੁਤ ਸੰਮਤੀਆਂ ਬਣਾਉਣ ਦੀ ਔਰ ਉਹਦੇ ਵਿੱਚ ਬਹੁਤ ਸਾਰੇ ਪਿੰਡ ਸਫਲ ਵੀ ਹੋਏ ਨੇ। ਨੌ ਵਾਰਡਾਂ ਦੇ ਵਿੱਚੋਂ ਤਿੰਨ ਤੋਂ ਲੈ ਕੇ ਪੰਜ ਵਾਰਡਾਂ ਦੇ ਵਿੱਚ ਜੋ ਬਹੁਤ ਸੰਮਤੀਆਂ ਬਣੀਆਂ ਨੇ। ਦੀ ਫਗਵਾੜਾ ਹੈਡਲਾਈਨ ਲਾਈਵ ਦੇ ਦਰਸ਼ਕਾਂ ਦੇ ਲਈ ਅਸੀਂ ਇੱਕ ਇੱਕ ਪਲ ਦੀ ਤੁਹਾਨੂੰ ਇਹ ਦੱਸਾਂਗੇ ਔਰ ਖਾਸ ਤੌਰ ਤੇ ਗੱਲਬਾਤ ਵੀ ਕਰਾਂਗੇ ਕਿ ਕੀ- ਕੀ ਚਾਹੁੰਦੇ ਨੇ ਅ, ਨੌਜਵਾਨ, ਕੀ ਚਾਹੁੰਦੇ ਨੇ ਇਹਨਾਂ ਇਲੈਕਸ਼ਨਾਂ ਵਿੱਚ, ਕਿਹੜੇ ਮੁੱਦੇ ਨੇ ਇਹਨਾਂ ਇਲੈਕਸ਼ਨਾਂ ਵਿੱਚ ਔਰ ਖਾਸ ਤੌਰ ਤੇ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਜੋ ਰਿਜ਼ਲਟ ਆਣਗੇ ਉਹ ਪਿੰਡਾਂ ਦੇ ਵਿਕਾਸ ਲਈ ਕਿੰਨਾ ਕੁ ਸਹਾਈ ਹੋਣਗੇ। ਜੁੜੇ ਰਹੋ ਤੁਸੀਂ ਸਾਡੇ ਨਾਲ। ਜੇਕਰ ਤੁਸੀਂ ਦੀ ਫਗਵਾੜਾ ਹੈਡਲਾਈਨ ਲਾਈਵ ਨਾਲ ਜੁੜਨਾ ਚਾਹੁੰਦੇ ਹੋ, YouTube ਤੇ ਜਾਓ, ਸਰਚ ਕਰੋ ਦੀ Phagwara headline live, left side ਤੇ ਸਬਸਕ੍ਰਾਈਬ ਦਾ ਬਟਨ ਦਬਾਓ, ਰਾਈਟ ਸਾਈਡ ਤੇ ਜਦੋਂ ਬੈਲ ਦਾ ਬਟਨ ਤੁਸੀਂ ਦਬਾਓਗੇ ਤੇ ਤੁਸੀਂ ਜੁੜ ਜਾਓਗੇ ਫਗਵਾੜਾ ਦੀਆਂ ਹਰ ਸਰਗਰਮੀਆਂ ਦੇ ਨਾਲ ਔਰ ਸਾਡੀਆਂ ਤਾਜ਼ਾ ਤਰੀਨ ਸਰਗਰਮੀਆਂ ਦੇ ਨਾਲ। ਇਲੈਕਸ਼ਨਾਂ ਦੇ ਇਸ ਮਾਹੌਲ ਨੂੰ ਅੱਗੇ ਤੋਰਾਂਗੇ ਅਤੇ ਗੱਲਬਾਤ ਕਰਾਵਾਂਗੇ ਤੁਹਾਨੂੰ ਨੌਜਵਾਨਾਂ ਨਾਲ ਕਿ ਕੀ ਚਾਹੁੰਦੇ ਨੇ ਸਾਡੇ ਇਹਨਾਂ ਪਿੰਡਾਂ ਦੇ ਨੌਜਵਾਨ। ਕਿਸੇ ਵੀ ਪਿੰਡ ਦੇ ਵਿਕਾਸ ਵਿੱਚ ਨੌਜਵਾਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਔਰ ਜੇ ਦੇਖਿਆ ਜਾਵੇ ਹੁਣ ਜਦੋਂ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਆਏ ਤੇ ਨੌਜਵਾਨ ਹਰ ਪਿੰਡ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾ ਰਹੇ ਨੇ। ਬਹੁਤ ਸਾਰੇ ਅ, ਜੋ ਨੌਜਵਾਨ ਨੇ ਸਰਪੰਚ ਵੀ ਬਣੇ ਨੇ ਬਹੁਤ ਛੋਟੀ ਉਮਰ ਦੇ ਵਿੱਚ, ਇਹੋ ਜਿਹੀਆਂ ਖਬਰਾਂ ਸਾਡੇ ਕੋਲ ਆ ਰਹੀਆਂ ਔਰ ਬਹੁਤ ਸਾਰੇ ਪੰਚ ਸਰਬਸੰਮਤੀ ਨਾਲ ਬਣੇ ਆ। ਔਰ ਅੱਜ ਨੌਜਵਾਨਾਂ ਦੇ ਨਾਲ ਹੀ ਦੀ ਫਗਵਾੜਾ ਹੈਡਲਾਈਨ ਲਾਈਵ ਰੂਬਰੂ ਹੋ ਰਿਹਾ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਚਾਹੁੰਦੇ ਨੇ, ਪਿੰਡ ਦਾ ਕਿਵੇਂ ਵਿਕਾਸ ਹੋਵੇ, ਕੀ ਨੌਜਵਾਨ ਕਿਹੜੇ ਵਿਕਾਸ ਕਰਵਾ ਸਕਦੇ ਨੇ ਤੇ ਕਿਹੋ ਜਿਹਾ ਯੋਗਦਾਨ ਪਾ ਸਕਦੇ ਨੇ। ਸਾਡੇ ਨਾਲ ਅ, ਭੁੱਲਾ ਰਾਈ ਦੇ ਕੁਝ ਨੌਜਵਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਤੇਜਮੋਹਨ ਚਾਨਾ ਸਾਹਿਬ ਨੇ ਸਾਡੇ ਨਾਲ। ਚਾਨਾ ਸਾਹਿਬ, ਤੁਸੀਂ ਵੀ ਫਾਈਟ ਕੀਤੀਆਂ ਬਹੁਤ ਸਾਰੀਆਂ ਇਲੈਕਸ਼ਨਸ ਔਰ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਨੌਜਵਾਨ ਆ ਉਹ ਪਿੰਡ ਦੇ ਵਿਕਾਸ ਵਿੱਚ ਕਿਹੜੇ ਕਿਹੜੇ ਪੱਧਰਾਂ ਤੇ ਆਪਣਾ ਯੋਗਦਾਨ ਪਾ ਸਕਦਾ?
ਬਿਲਕੁਲ ਜੀ, ਨੌਜਵਾਨਾਂ ਦਾ ਜਿਹੜਾ ਯੋਗਦਾਨ ਆ ਉਹ ਬਹੁਤ ਜ਼ਿਆਦਾ ਆ। ਪੰਚਾਇਤ ਦੇ ਨਾਲ ਜੇ ਸਾਰਾ ਨੌਜਵਾਨ ਚੱਲ ਕੇ ਬੜੇ ਵਧੀਆ ਤਰੀਕੇ ਨਾਲ ਤੁਰਦਾ ਆ ਤੇ ਉਹਦੇ ਵਿੱਚ ਜੇ ਕੋਈ ਗ੍ਰਾਂਟ ਘਟਦੀ ਵੀ ਆ, ਉਹ ਨੌਜਵਾਨ ਆਪਣੀ ਹਿੰਮਤ ਮਾਰ ਕੇ ਉਸ ਗ੍ਰਾਂਟ ਨੂੰ ਲੇਬਰ ਲੇਬਰ ਰਹਿਤ ਕਰ ਸਕਦੇ ਆ, ਤਾਂ ਜੋ ਮੁੰਡੇ ਆਪ ਉਹਦੇ ਯਾਨੀ ਕਿ ਕੰਮ ਕਰਕੇ ਜਿਹੜੀ ਗ੍ਰਾਂਟ ਆਉਂਦੀ ਆ ਉਹਨੂੰ ਯਾਨੀ ਕਿ ਜ਼ਿਆਦਾ ਤਰੀਕੇ ਨਾਲ, ਜ਼ਿਆਦਾ ਵਧੀਆ ਤਰੀਕੇ ਨਾਲ।
ਔਰ ਜਿੱਦਾਂ ਹੁਣ
ਵਿੱਚ ਹੀ ਦੋ ਤਿੰਨ ਵਾਲੀਬਾਲ ਦੀਆਂ ਗਰਾਊਂਡਾਂ ਬ- ਬਣਾਈਆਂ ਆ, ਨੈੱਟ ਲਾਇਓ ਆ, ਰੈਗੂਲਰ ਵਾਲੀਬਾਲ ਖੇਡਦੇ ਆ, ਫੁੱਟਬਾਲ ਦੀ ਟੀਮ ਸਾਡੀ ਬਹੁਤ ਵਧੀਆ ਆ, ਜਿੰਮ ਸਾਡੇ ਪਿੰਡ ਹੈਗਾ ਆ। ਇਹ ਤਰੀਕੇ ਨਾਲ ਯਾਨੀ ਕਿ ਮੁੰਡੇ ਜਿਹੜੇ ਆ ਨਸ਼ਿਆਂ ਤੋਂ ਰਹਿਤ ਆ ਤੇ ਬੜੀ ਕੋਸ਼ਿਸ਼ ਕਰਦੇ ਆ ਕਿ ਹੋਰ ਵੀ ਜਿਹੜੇ ਬੰਦੇ ਇਹਨਾਂ ਦੇ ਲਿੰਕ ਦੇ ਵਿੱਚ ਹੈਗੇ ਆ, ਉਹਨਾਂ ਨੂੰ ਕਹਿਣ ਵੀ ਯਾਨੀ ਕਿ ਇਹ ਕੰਮ ਤੁਸੀਂ ਆਪਣੇ ਪਿੰਡਾਂ 'ਚ ਨਾ ਕਰੋ।
ਗੁਰਦਿਆਲ ਸਿੰਘ ਭੁੱਲਰ ਜੀ ਸਾਡੇ ਨਾਲ ਨੇ, ਅ, ਬਲਾਕ ਸੰਮਤੀ ਮੈਂਬਰ ਨੇ, ਨੌਜਵਾਨ ਨੇ ਔਰ ਅ, ਤੁਸੀਂ ਸਰਗਰਮ ਰਾਜਨੀਤੀ ਦਾ ਹਿੱਸਾ ਹੋ। ਫਗਵਾੜੇ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਹੁਣ ਨਵੇਂ-ਨਵੇਂ ਤੁਸੀਂ ਬਣੇ ਹੋ ਮੈਂਬਰ ਬਲਾਕ ਸੰਮਤੀ ਦੇ। ਅ, ਤੁਹਾਨੂੰ ਕੀ ਲੱਗਦਾ ਇਲੈਕਸ਼ਨ ਲੜ ਕੇ, ਮੈਂ ਇਹ ਪੁੱਛਣਾ ਚਾਹਾਂ, ਕਿਹੋ ਜਿਹਾ ਕੌਨਫੀਡੈਂਸ ਤੁਹਾਡੇ 'ਚ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਹੁਤ ਜ਼ਿਆਦਾ ਮੈਨੂੰ ਕੌਨਫੀਡੈਂਸ ਆਇਆ ਔਰ ਜ਼ਿਆਦਾ ਮੈਨੂੰ ਪਿੰਡ ਨੇ, ਮੇਰੇ ਭਰਾਵਾਂ, ਨੌਜਵਾਨ ਵੀਰਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਔਰ ਇਸ ਸਹਿਯੋਗ ਗਾਹਾਂ ਦਿੰਦੇ ਵੀ ਆ। ਔਰ ਅਸੀਂ ਚਾਹੁੰਦੇ ਹਾਂ ਜਿਹੜਾ ਸਾਡਾ ਕੌਨਫੀਡੈਂਸ ਆਇਆ ਵੀ ਉਹਨੂੰ ਅਸੀਂ ਨੀਵਾਂ ਨਾ ਹੋਣ ਦਈਏ, ਵੱਧ ਚੜ੍ਹ ਕੇ ਇਹਦਾ ਇਸਤੇਮਾਲ ਕਰੀਏ।
ਤੁਹਾਨੂੰ ਲੱਗਦਾ ਨੌਜਵਾਨਾਂ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਇਲੈਕਸ਼ਨ ਦੇ ਵਿੱਚ, ਤਾਂ ਕਿ ਅਸੀਂ ਕਹਿੰਦੇ ਹਾਂ ਸਿਸਟਮ ਨੂੰ ਬਦਲੋ, ਪਰ ਜੇ ਨੌਜਵਾਨ ਚਾਹਣਗੇ ਸਿਸਟਮ ਬਦਲ ਸਕਦਾ?
ਬਿਲਕੁਲ ਬਦਲ ਸਕਦੇ ਆ, ਨੌਜਵਾਨ ਜੇ ਮੂਹਰੇ ਆਉਣ ਤਾਂ ਨਵੀਂ ਸੋਚ ਆਊਗੀ, ਨਵੀਂ ਸੋਚ ਦਾ ਸਿਸਟਮ ਤਾਂ ਆਟੋਮੈਟਿਕ ਬਦਲ ਜਾਣਾ। ਔਰ ਮਿਹਨਤੀ ਮਨ ਸਾਡੇ ਸਾਰੇ ਨੌਜਵਾਨ ਮਿਹਨਤੀ ਆ ਔਰ ਸਾਰਿਆਂ ਨੂੰ ਵੱਡੀ ਗੱਲ ਹੈ ਕਿ ਸਾਡੇ ਸ਼ੌਂਕ ਰੱਖਦੇ ਆ ਮੂਹਰੇ ਕੰਮ।
ਲੱਗਦਾ ਤੁਸੀਂ ਨੌਜਵਾਨਾਂ ਨੂੰ, ਬੱਚਿਆਂ ਨੂੰ ਤੁਸੀਂ ਜਿਹੜਾ ਆ ਉਸ ਖੇਡ ਨਾਲ ਅ, ਅ, ਜਾਣੂ ਕਰਵਾਉਂਦੇ ਹੋ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਔਰ ਪਿੰਡ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਵਿਕਾਸ ਪਾ ਸਕਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਆ ਕਿ ਪਿੰਡ ਵਿੱਚ ਨੌਜਵਾਨ ਬਹੁਤ ਵੱਡਾ ਰੋਲ ਅਦਾ ਕਰ ਸਕਦੇ ਆ। ਅਸੀਂ ਦੋ ਤਿੰਨ ਵਾਰ ਪਿੰਡ 'ਚ ਜਿਹੜੀਆਂ ਪੁਰਾਣੀਆਂ ਵੋਟਾਂ ਹੋਈਆਂ, ਇੱਕ ਜਵਾਨ ਮੁੰਡਿਆਂ ਦੀਆਂ ਵੋਟਾਂ ਸੀ ਜਿਹਦੇ ਵਿੱਚ ਸਾਡਾ ਤੇਜਮੋਹਨ ਚਿਹਰਾ ਸੀ ਤੇ ਬਾਕੀ ਪਾਸੇ ਸਾਡੇ ਬਜ਼ੁਰਗ, ਪਰ ਇਸ ਵਾਰ ਦੋਨੋਂ ਰਲ ਕੇ ਵੋਟਾਂ ਲੜ ਰਹੇ।
ਰਾਜੇ ਜੀ, ਕਿਸ ਤਰ੍ਹਾਂ ਲੱਗ ਰਿਹਾ? ਪਹਿਲਾਂ ਤਾਂ ਮੁਬਾਰਕਬਾਦ ਤੁਹਾਨੂੰ, ਲੱਡੂ ਵੀ ਖਾਵਾਂਗੇ ਤੁਹਾਡੇ ਕੋਲ ਔਰ ਬਹੁਤ ਸੰਮਤੀ ਦੇ ਨਾਲ ਤੁਸੀਂ ਪੰਚ ਬਣੇ ਹੋ। ਅ, ਕਿਸ ਤਰ੍ਹਾਂ ਦਾ ਲੱਗਦਾ ਹੁਣ ਡੈਮੋਕ੍ਰੈਟਿਕ ਦੀ ਪ੍ਰਕਿਰਿਆ ਦੇ ਵਿੱਚ, ਜੇ ਆਪਾਂ ਭਾਰਤ ਦਾ ਕਨਸਟੀਟਿਊਸ਼ਨ ਦੀ ਗੱਲ ਕਰੀਏ ਤਾਂ ਜਿਹੜਾ ਪੰਚਾਇਤ ਆ ਉਹਦਾ ਬਹੁਤ ਵੱਡਾ ਰੋਲ ਆ ਔਰ ਜਿਹ 'ਚ ਪੰਚ ਜੇ ਤੁਸੀਂ ਚੁਣਿਆ ਜਾਣਾ ਉਹ ਵੀ ਆਪਣੇ ਆਪ 'ਚ ਫਖਰ ਦੀ ਗੱਲ ਆ। ਕਿੱਦਾਂ ਲੱਗ ਰਿਹਾ ਤੁਹਾਨੂੰ?
ਪਹਿਲਾਂ ਤਾਂ ਮੈਂ ਆਪਣੇ ਪਿੰਡ ਵਾਸੀਆਂ ਦਾ ਬਹੁਤ ਬਹੁਤ thanks ਕਰਦਾ ਕਿ ਇਹਨਾਂ ਨੇ ਯੂਥ ਨੂੰ ਅੱਗੇ ਲੈ ਕੇ ਆਂਦਾ, ਔਰ ਯੂਥ ਨੂੰ ਅੱਗੇ ਲੈ ਕੇ ਆਉਣ ਦਾ ਇਹੀ ਇੱਕ ਫਾਇਦਾ ਹੈਗਾ ਆ ਕਿ ਨਸ਼ਿਆਂ ਤੋਂ ਰਹਿਤ। ਜੇਕਰ ਯੂਥ ਨੂੰ ਅਸੀਂ ਕਿਸੇ ਵੀ ਲਾਈਨ ਦੇ ਵਿੱਚ ਪਾਉਂਦੇ ਹਾਂ ਤਾਂ ਉਹ ਨਸ਼ਿਆਂ ਨੂੰ ਭੁੱਲ ਜਾਂਦਾ ਆ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਆਪਣੇ ਨਗਰ ਵੱਲੋਂ ਕਿ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਭੁੱਲਾ ਰਾਈ ਦਾ ਨਾਮ ਪੰਜਾਬ ਦੇ ਪਹਿਲੇ ਪਿੰਡ ਦੇ ਵਿੱਚ ਮੰਨਿਆ ਜਾਊਗਾ ਜੀ।
ਜੀ, ਔਰ ਤੁਸੀਂ ਦੇਖ ਰਹੇ ਹੋ ਕਿਹੋ ਜਿਹਾ ਜਜ਼ਬਾ ਹੈ। ਤੁਸੀਂ ਕੁਝ ਕਹਿਣਾ ਚਾਹੋਗੇ ਇਲੈਕਸ਼ਨਾਂ ਦੇ ਵਿੱਚ? ਜੀ, ਕੁਝ ਕਹਿਣਾ ਚਾਹੋਗੇ ਤੁਸੀਂ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਤੁਸੀਂ ਹੁਣ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ ਤਾਂ ਜੀ। ਸਾਡਾ ਪਿੰਡ ਇੱਕ ਹੋ ਗਿਆ, ਨੌਜਵਾਨ ਸਾਥੀ ਸਾਰੇ ਸਾਡੇ ਇੱਕ ਇੱਕ ਮੰਚ 'ਤੇ ਬੈਠੇ ਆ ਜੀ।
ਬਾਕੀ
ਉਹਨਾਂ ਦੇ ਵਿੱਚ ਬਹੁਤ ਸਾਰੇ ਖੁਆਬ ਨੇ ਔਰ ਉਹ ਖਾਸ ਤੌਰ ਤੇ ਚਾਹੁੰਦੇ ਨੇ ਕਿ ਪਿੰਡ ਵਿੱਚ ਏਕਾ ਹੋਵੇ, ਬਹੁਤ ਸੰਮਤੀਆਂ ਬਣਨ ਔਰ ਖਾਸ ਤੌਰ ਤੇ ਜਿਹੜੇ ਨੌਜਵਾਨ ਆ ਉਹ ਵੀ ਪਾਰਟੀਸਪੇਟ ਕਰਨ ਪਿੰਡਾਂ ਦੇ ਵਿੱਚ। ਇਹ ਸੀ ਸਾਡਾ ਦੂਸਰਾ ਚੋਣ ਬੁਲੇਟਿਨ। ਕਿਸ ਤਰ੍ਹਾਂ ਦਾ ਲੱਗਾ, ਤੁਸੀਂ ਆਪਣੀ ਰਾਏ ਦੇ ਸਕਦੇ ਹੋ, YouTube ਤੇ ਜਾ ਕੇ ਕਮੈਂਟ ਕਰ ਸਕਦੇ ਹੋ, ਇਸ ਨੂੰ ਸ਼ੇਅਰ ਵੀ ਕਰ ਸਕਦੇ ਹੋ। ਆਉਣ ਵਾਲੇ ਸਮੇਂ ਵਿੱਚ ਸਮਾਜ ਦੇ ਕੁਝ ਹੋਰ ਵਰਗਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਖਾਸ ਤੌਰ ਤੇ ਗੱਲ ਕਰਾਂਗੇ ਫਗਵਾੜਾ ਬ- ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ, ਜੋ ਇਹ ਜੋਬਨ ਭਰਿਆ ਮਾਹੌਲ ਹੈ ਔਰ ਖਾਸ ਤੌਰ ਤੇ ਕਿਹੋ ਜਿਹੀ ਤੇਜ਼ੀ ਹੈ, ਉਸ ਦਾ ਵੀ ਜ਼ਿਕਰ ਕਰਾਂਗੇ। ਕੈਮਰਾਮੈਨ ਪਵਨ ਪਿੰਕਾ ਨਾਲ The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।